ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗ ਮਾਇਆ। ਪਰਮਾਤਮਾ ਨੇ ਮਾਇਆ ਸਾਜ ਕੇ ਪਰਪੰਚ ਰਚ ਦਿੱਤਾ ਹੈ। ਇਸ ਮਾਇਆ ਕਰਕੇ ਹੀ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਮਾਇਆ ਆਪਣਾ ਅਸਰ ਵਰਤਾਉਣ ਲੱਗ ਪੈਂਦੀ ਹੈ। ਸਭ ਤੋਂ ਪਹਿਲਾਂ ਦੁੱਧ ਦੇ ਰੂਪ ਵਿੱਚ ਬੱਚਾ ਮਾਇਆ ਦਾ ਪ੍ਰਭਾਵ ਗ੍ਰਹਿਣ ਕਰਦਾ ਹੈ, ਫਿਰ ਮਾਂ ਦੀ ਮਮਤਾ ਦੇ ਰੂਪ ਵਿੱਚ, ਪਰਿਵਾਰ ਦੇ ਰੂਪ ਵਿੱਚ, ਪਤਨੀ ਦੇ ਰੂਪ ਵਿੱਚ, ਦੇਵੀ ਦੇਵਤਿਆਂ ਦੇ ਰੂਪ ਵਿੱਚ ਮਾਇਆ ਪ੍ਰਾਪਤ ਕਰਦਾ ਹੈ। ਸਭ ਕੁਝ ਹੀ ਮਾਇਆ ਵਿੱਚ ਹੁੰਦਾ ਹੈ। ਮਾਇਆ ਗਰਭ ਜੋਨ ਦਾ ਨਾਮ ਹੈ। ਬ੍ਰਹਮ ਦੀ ਯਾਦ ਭੁਲਾਣੀ ਮਾਇਆ ਹੈ। ਮਾਇਆ ਹੀ ਦੂਜਾ ਭਾ ਹੈ। ਇਹ ਸਭ ਉਸ ਦੇ ਹੁਕਮ ਵਿੱਚ ਹੀ ਮਨੁੱਖ ਨੂੰ ਭਟਕਾਉਂਦੀ ਹੈ। ਵੇਦ ਤਾਂ ਮਾਇਆ ਨੂੰ ਵੀ ਅਨਾਦਿ ਮੰਨਦੇ ਹਨ, ਪਰ ਗੁਰਮਤਿ ਵਿੱਚ ਅਨਾਦਿ ਕੇਵਲ ਪ੍ਰਭੂ ਹੈ। ਇਹ ਤਾਂ ਉਸ ਨੇ ਆਸਣ ਲਾ ਕੇ ਚਾਉ ਨਾਲ ਦੇਖਣ ਲਈ ਖੇਲ ਤਮਾਸ਼ਾ ਦੇ ਰੂਪ ਵਿੱਚ ਸਾਜੀ ਹੈ। ਸੋ ਮਾਇਆ ਅਨਾਦਿ ਨਹੀਂ, ਜਦ ਵੀ ਉਸ ਦੀ ਰਜ਼ਾ ਹੁੰਦੀ ਹੈ ਤਾਂ ਮਾਇਆ ਸਮੇਟ ਕੇ ਫਿਰ ਇੱਕ ਹੋ ਜਾਂਦਾ ਹੈ। ਹੁਕਮ ਹੈ, ਖੇਲ ਸੰਕੋਚੈ ਤੋ ਨਾਨਕ ਏਕੈ। ਯੋਗ ਮਾਇਆ ਪਰਮਾਤਮਾ ਦੀ ਸਰਬੋਤਮ ਸ਼ਕਤੀ ਹੈ। ਪ੍ਰਭੂ ਪਾਸ ਤਿੰਨ ਮਾਇਆਵੀ ਸ਼ਕਤੀਆਂ ਹਨ। ਨੰਬਰ ਇੱਕ ਸੰਧਨੀ ਸਤ ਵਿਦਿਆ, ਸਵਿਤ ਚਿੱਤ ਆਤਮਿਕ ਵਿਦਿਆ। ਨੰਬਰ ਤਿੰਨ ਹਲਾਦਿਨੀ ਆਨੰਦ ਗੁਹਜ ਵਿਦਿਆ। ਹਲਾਦਿਨੀ ਸ਼ਕਤੀ ਸਭ ਤੋਂ ਸ੍ਰੇਸ਼ਟ ਹੈ। ਇਹ ਦਿਵ ਹੈ। ਇਸ ਵਿੱਚ ਦੂਜੀਆਂ ਦੋਵੇਂ ਵੀ ਆ ਜਾਂਦੀਆਂ ਹਨ। ਵਿੱਦਿਆ ਤਾਂ ਟੀਚਰਾਂ ਤੋਂ ਹਾਸਲ ਕੀਤੀ ਜਾ ਸਕਦੀ ਹੈ। ਆਤਮਿਕ ਵਿੱਦਿਆ ਵੀ ਸਤੋਗੁਣੀ ਪੁਰਸ਼ਾਂ ਤੋਂ ਹਾਸਲ ਹੋ ਜਾਂਦੀ ਹੈ, ਪਰ ਗੁਹਜ ਵਿੱਦਿਆ ਕੇਵਲ ਸੱਚਾ ਗੁਰੂ ਹੀ ਦੇ ਸਕਦਾ ਹੈ। ਇਹ ਬੁੱਝਣ ਨਾਲ ਤਾਲੁਕ ਰੱਖਦੀ ਹੈ। ਇਹ ਆਪਣੇ ਵੱਸ ਵਿੱਚ ਨਹੀਂ ਹੈ, ਨਾ ਹੀ ਇਹ ਸਿੱਖੀ ਜਾ ਸਕਦੀ ਹੈ। ਇਹ ਪੂਰਬਲੇ ਕਰਮਾਂ ਨਾਲ ਜੁੜੀ ਪਰਮਾਤਮਾ ਦੀ ਸਬਲਾਈਮ ਦਿਵ ਸ਼ਕਤੀ ਹੈ। ਸਾਰਾ ਜਗਤ ਵਿੱਦਿਆ ਪੜ੍ਹਿਆ ਹੈ। ਆਤਮਿਕ ਵਿਦਵਾਨ ਵੀ ਸੈਂਕੜੇ ਹੀ ਹਨ, ਪਰ ਭਗਤ ਕੋਈ ਕਰੋੜਾਂ ਚੋਂ ਇੱਕ ਹੁੰਦਾ ਹੈ। ਇਹ ਹਲਾਦਿਨੀ ਸ਼ਕਤੀ ਕੇਵਲ ਪ੍ਰਭੂ ਦੀ ਯੋਗ ਮਾਇਆ ਹੈ। ਇਸ ਅਧੀਨ ਉਹ ਨਿਰਗੁਣ ਹੁੰਦਾ ਹੋਇਆ ਵੀ ਕੋਈ ਵੀ ਸਰੀਰ ਧਾਰਨ ਕਰ ਸਕਦਾ ਹੈ। ਪ੍ਰਹਲਾਦ ਲਈ ਥੰਮ ਵਿੱਚੋਂ ਨਰਸਿੰਘ ਦੇ ਰੂਪ ਵਿੱਚ ਨਿਕਲਿਆ। ਹੁਕਮ ਹੈ, ਪ੍ਰਭ ਥੰਮ ਤੇ ਨਿਕਸੇ ਕੈ ਵਿਸਤਾਰ। ਬਾਬਾ ਨਾਮਦੇਵ ਜੀ ਲਈ ਮੋਈ ਗਊ ਜਵਾਲਣ ਲਈ ਗਰੜ ਤੇ ਚੜ੍ਹ ਕੇ ਆਉਣਾ ਪਿਆ। ਗੁਰਵਾਕ ਹੈ, ਪੰਖ ਤਣ ਬਾਜ ਬਜਾਇਲਾ, ਗਰੜ ਚੜੇ ਗੋਬਿੰਦ ਆਇਲਾ। ਇਹ ਸਭ ਯੋਗ ਮਾਇਆ ਹੈ। ਸੰਸਾਰੀ ਬੰਦੇ ਜਾਂ ਅਗਿਆਨਤਾ ਵਸ ਸਭ ਕੁਝ ਮੰਨੀ ਜਾਂਦੇ ਹਨ ਜਾਂ ਵਿਦਵਾਨਾਂ ਦੇ ਰੂਪ ਵਿੱਚ ਨਿਰਗੁਣ ਨੂੰ ਹੀ ਮੰਨਦੇ ਹਨ। ਉਹ ਅਕਸਰ ਅਜਿਹੀਆਂ ਕਰਾਮਾਤੀ ਸ਼ਕਤੀਆਂ ਨੂੰ ਨਹੀਂ ਮੰਨਦੇ। ਕਰਾਮਾਤ ਕਹਿਰ ਦਾ ਨਾਂ ਹੈ, ਪਰ ਇਸ ਪਿੱਛੇ ਰਮਜ ਛੁਪੀ ਹੈ। ਬੰਦੇ ਦਾ ਕਰਾਮਾਤ ਕਰਨਾ ਬੁਰਾ ਹੈ, ਪਰ ਰੱਬ ਆਪਣੇ ਭਾਣੇ ਵਿੱਚ ਕਦੀ ਕਦਾਈ ਅਜਿਹੀ ਕਰਾਮਾਤ ਵਰਤਾ ਦਿੰਦਾ ਹੈ।
ਨਾਮਦੇਵ ਜੀ ਵੀ ਇਹੀ ਬਾਤ ਸਮਝਾ ਰਹੇ ਹਨ ਕਿ ਮਰਿਆ ਹੋਇਆ ਕੋਈ ਜਿਉਂਦਾ ਨਹੀਂ ਹੁੰਦਾ, ਪਰ ਜੇ ਰਾਮ ਜੀ ਚਾਹਣ ਤਾਂ ਕੁਝ ਵੀ ਹੋ ਸਕਦਾ ਹੈ। ਰੱਬ ਸਰਬ ਸ਼ਕਤੀਮਾਨ ਹੈ, ਉਹ ਧਰਤੀ ਨੂੰ ਉੱਪਰ ਹੇਠ ਕਰਨ ਤੇ ਸਮੇਟਣ ਦੇ ਸਮਰੱਥ ਹੈ। ਬੇਸ਼ੱਕ ਪਦਾਰਥ ਮਾਇਆ ਦੇ ਨਿਯਮ ਵੀ ਅਟਲ ਹਨ, ਪਰ ਜੇ ਉਹ ਚਾਹੇ ਤਾਂ ਮਾਇਆ ਵੀ ਆਪਣਾ ਸੁਭਾਅ ਬਦਲ ਲੈਂਦੀ ਹੈ। ਅਗਨ ਸਾੜਦੀ ਨਹੀਂ, ਪਾਣੀ ਡੋਬਦਾ ਨਹੀਂ। ਇਹ ਸਭ ਭਗਤ ਪ੍ਰਹਲਾਦ ਨਾਲ ਬੀਤਿਆ। ਗੁਰਬਾਣੀ ਵਿੱਚ ਇਸ ਦਾ ਪ੍ਰਮਾਣ ਮਿਲਦਾ ਹੈ ਕਿ ਗਿਰ ਤਰ ਜਲ ਜੁਆਲਾ ਭੈ ਰਾਖਿਓ, ਰਾਜਾ ਰਾਮ ਮਾਇਆ ਫੇਰੀ। ਪਰਮਾਤਮਾ ਨੇ ਆਪਣੇ ਭਗਤ ਲਈ ਮਾਇਆ ਦੇ ਤੱਤਾਂ ਦਾ ਸੁਭਾਅ ਫੇਰ ਦਿੱਤਾ। ਅਸੰਭਵ ਨੂੰ ਸੰਭਵ ਬਣਾਉਣ ਵਾਲੀ ਸ਼ਕਤੀ ਨੂੰ ਹੀ ਯੋਗ ਮਾਇਆ ਜਾਂ ਹਲਾਦਿਨੀ ਸ਼ਕਤੀ ਕਿਹਾ ਜਾ ਸਕਦਾ ਹੈ। ਅਨਾੜੀ ਲੋਕ ਹਰ ਗੱਲ ਚੋਂ ਕਰਾਮਾਤ ਢੂੰਡਦੇ ਹਨ, ਵਿਦਵਾਨ ਕਰਾਮਾਤ ਨੂੰ ਮੰਨਦੇ ਹੀ ਨਹੀਂ। ਗੱਲ ਕਿਤੇ ਹੋਰ ਖੜੀ ਹੈ। ਜਦੋਂ ਤੀਕ ਮਨ ਪੂਰਾ ਨਹੀਂ ਜਾਗਦਾ, ਦਿਵ ਨਹੀਂ ਹੁੰਦਾ, ਪਿਓਰ ਕੌਂਸ਼ੀਅਸ ਨਹੀਂ ਬਣਦਾ, ਇਹ ਵਰਤਾਰਾ ਮੰਨਣ ਲਈ ਰਾਜ਼ੀ ਨਹੀਂ ਹੁੰਦਾ। ਇਹ ਖੇਲ ਕਠਿਨ ਹੈ। ਗੁਰੂ ਭੇਟਾ ਤੋਂ ਬਿਨਾਂ, ਤੁਰੀਆ ਗੁਣ ਤੋਂ ਬਿਨਾਂ ਬ੍ਰਹਮ ਦੀ ਇਸ ਸ਼ਕਤੀ ਦਾ ਕਿਆਸ ਕਰਨਾ ਵੀ ਮੁਸ਼ਕਲ ਹੈ। ਵਿਰਲੇ ਹੀ ਇਸ ਵਰਤਾਰੇ ਨੂੰ ਸਮਝ ਸਕਦੇ ਹਨ। ਅਨਾੜੀ ਲੋਕ ਮੰਨਦੇ ਜ਼ਰੂਰ ਹਨ, ਪਰ ਅਗਿਆਨਤਾ ਵਸ ਬੁੱਝਦੇ ਨਹੀਂ। ਰੂਹਾਨੀਅਤ ਅਤੇ ਨੂਰਾਨੀਅਤ ਵਿੱਚ ਸ਼ਬਦਾਂ ਦਾ ਅਰਥ ਗੋਝ ਤੇ ਗਹਿਰਾ ਹੁੰਦਾ ਹੈ, ਉੱਪਰੋਂ ਦਿਸਣ ਵਾਲਾ ਅਰਥ ਨਹੀਂ ਹੁੰਦਾ। ਵਖਿਆਣ ਭਾਵੇਂ ਗੁਰਬਾਣੀ ਦਾ ਸ਼ਬਦਾਂ ਵਿੱਚ ਹੀ ਕੀਤਾ ਹੋਇਆ ਹੈ, ਪਰ ਬੁੱਝਣਾ ਗੁਰੂ ਨਦਰ, ਗੁਰੂ ਭੇਟਾ ਬਿਨਾ ਨਾਮੁਮਕਿਨ ਹੈ। ਸ਼ਬਦਾਂ ਮਾਹੇ ਵਖਾਣੀਏ, ਵਿਰਲਾ ਤਾਂ ਬੂਝੇ ਕੋਏ। ਦੋ ਸ਼ਖਸ ਗੁਰੂ ਕੋਲ, ਭਗਤ ਕੋਲ ਗਿਆਨ ਲੈਣ ਲਈ ਗਏ। ਗਿਆਨ ਦੇਣ ਤੋਂ ਬਾਅਦ ਭਗਤ ਨੇ ਇੱਕ ਗੱਲ ਲੜ ਬੰਨ੍ਹ ਲੈਣ ਲਈ ਤਾਕੀਦ ਕੀਤੀ ਕਿ ਔਰਤ ਜੇ ਡੁੱਬਦੀ ਵੀ ਹੋਵੇ ਤਾਂ ਵੀ ਹੱਥ ਨਹੀਂ ਲਾਣਾ। ਦੋਵੇਂ ਚੱਲ ਪਏ। ਦੇਵਨੇਤ ਪਹਿਲੇ ਪੜਾਅ ਤੇ ਰੁਕੇ। ਸਰੋਵਰ ਵਿੱਚ ਇੱਕ ਔਰਤ ਚੀਕਾਂ ਮਾਰ ਕੇ ਬਚਾਓ ਬਚਾਓ ਕਹਿ ਰਹੀ ਸੀ। ਕਦੇ ਡੁੱਬ ਜਾਂਦੀ, ਕਦੇ ਉੱਪਰ ਆ ਜਾਂਦੀ। ਦੋਨਾਂ ਚੋਂ ਇੱਕ ਕੱਢਣ ਲਈ ਤਿਆਰ ਹੋ ਗਿਆ। ਦੂਜੇ ਨੇ ਗੁਰੂ ਜੀ ਦੀ ਸਿੱਖਿਆ ਯਾਦ ਦਿਲਾਈ ਕਿ ਹੱਥ ਨਹੀਂ ਲਾਉਣਾ। ਇੱਕ ਪਲ ਰੁਕ ਕੇ ਪਹਿਲਾ ਫਿਰ ਪਾਣੀ ਵਿੱਚ ਕੁੱਦਿਆ ਤੇ ਡੁੱਬਦੀ ਔਰਤ ਨੂੰ ਬਾਹਰ ਕੱਢ ਲਿਆਇਆ। ਉਹ ਬਚ ਗਈ। ਪਹਿਲਾ ਮਨਚਲਾ ਕਹਿੰਦਾ ਹੈ ਕਿ ਵਾਪਸ ਚੱਲ ਤੇ ਮੈਂ ਗੁਰੂ ਜੀ ਨੂੰ ਦੱਸਾਂਗਾ ਕਿ ਇਸ ਨੇ ਸਿੱਖਿਆ ਦਾ ਪਾਲਣ ਨਹੀਂ ਕੀਤਾ, ਹੁਕਮ ਦੀ ਅਵਗਿਆ ਕੀਤੀ ਹੈ। ਜਦੋਂ ਆ ਕੇ ਗੁਰੂ ਜੀ ਨੂੰ ਮਨਚਲੇ ਨੇ ਵਿਥਿਆ ਸੁਣਾਈ ਤਾਂ ਗੁਰੂ ਜੀ ਨੇ ਪਹਿਲੇ ਨੂੰ ਥਾਪੜਾ ਦੇ ਦਿੱਤਾ।
ਮਨਚਲੇ ਨੇ ਆਪਣੀ ਬੇਇੱਜ਼ਤੀ ਸਮਝ ਕੇ ਫਿਰ ਪੁੱਛਿਆ ਕਿ ਤੁਸੀਂ ਹੁਕਮ ਨਹੀਂ ਕੀਤਾ ਸੀ? ਗੁਰੂ ਜੀ ਕਹਿੰਦੇ ਕਿ ਕੀਤਾ ਸੀ। ਫਿਰ ਮਨਚਲਾ ਪੁੱਛਦਾ ਹੈ ਕਿ ਥਾਪੜਾ ਇਸ ਨੂੰ ਕਿਉਂ? ਗੁਰੂ ਜੀ ਨੇ ਸਮਝਾਇਆ ਕਿ ਤੂੰ ਅੱਖਰੀ ਅਰਥ ਲਏ ਹਨ ਤੇ ਇਸ ਨੇ ਅਸਲੀ ਅਰਥ ਬੁੱਝੇ ਹਨ। ਮਨਚਲਾ ਫੇਰ ਵੀ ਨਹੀਂ ਸਮਝਿਆ। ਗੁਰੂ ਜੀ ਨੇ ਖੋਲ੍ਹ ਕੇ ਦੱਸਿਆ ਕਿ ਔਰਤ ਜੇ ਡੁੱਬਦੀ ਵੀ ਹੋਵੇ ਦਾ ਮਤਲਬ ਸੀ ਕਿ ਔਰਤ ਹਾਵ ਭਾਵ ਕਰੇ, ਸਹਿਮਤੀ ਵੀ ਜ਼ਾਹਰ ਕਰੇ, ਕਾਮੁਕ ਸੰਬੰਧ ਬਣਾਉਣ ਲਈ ਉਕਸਾਵੇ ਵੀ, ਤਾਂ ਵੀ ਹੱਥ ਨਹੀਂ ਲਾਣਾ। ਡੁੱਬਣ 'ਚ ਅਰਥ ਛੁਪੇ ਪਏ ਹਨ। ਇਹ ਸਾਖੀ ਗਿਆਨ ਭਰਪੂਰ ਹੈ, ਗੁਰਵਾਕ ਹੈ। ਪ੍ਰਭ ਕੀ ਅਗੰਮ ਅਗਾਧ ਕਥਾ ਸੁਣੀਏ ਅਵਰ ਅਵਰ ਵਿਦ ਬੁਝੀਏ ਬਕਨ ਕਥਨ ਰਹਤਾ। ਵੇਦ, ਗੀਤਾ ਜੀ, ਗੁਰਬਾਣੀ ਸੁਣਨ 'ਚ ਕੁਝ ਹੋਰ ਪ੍ਰਤੀਤ ਦਿੰਦਾ ਹੈ, ਪਰ ਬੁੱਝਣ ਤੇ ਗੱਲ ਹੋਰ ਹੁੰਦੀ ਹੈ। ਇਹ ਤਾਂ ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨਾ। ਅਖਰੋਟ ਬਦਾਮਾਂ ਵਾਂਗ ਜਿਵੇਂ ਗਿਰੀ ਅੰਦਰ ਰੱਖੀ ਹੈ ਕੁਦਰਤ ਨੇ, ਉਸੇ ਤਰ੍ਹਾਂ ਅੱਖਰਾਂ ਦੀ ਬਾਹਰੀ ਬਣਤਰ ਵਿੱਚ ਅੰਦਰ ਸਮੋ ਕੇ ਬ੍ਰਹਮ ਗਿਆਨ ਰੱਖਿਆ ਹੋਇਆ ਹੈ। ਇਹ ਤੀਜਾ ਨੇਤਰ ਖੁੱਲੇ ਬਿਨਾ ਬੁੱਝ ਨਹੀਂ ਹੁੰਦਾ। ਤੀਜਾ ਨੇਤਰ ਗੁਰੂ ਭੇਟਾ ਬਿਨਾ ਖੁੱਲਦਾ ਨਹੀਂ। ਇਹ ਭੇਟਾ ਦਾ ਵਰਤਾਰਾ ਰੱਬ ਦੇ ਹੁਕਮ ਵਿੱਚ ਕਰੋੜਾਂ ਚੋਂ ਇੱਕ ਨਾਲ ਵਾਪਰਦਾ ਹੈ। ਸੰਸਾਰ ਨੂੰ ਸਮਝ ਨਹੀਂ ਪੈਂਦੀ, ਇਸ ਲਈ ਮਹਾਂਪੁਰਸ਼ਾਂ ਨੂੰ ਕਸ਼ਟ ਸਹਾਰਨੇ ਪੈਂਦੇ ਹਨ, ਮੌਤ ਵੀ ਦਿੱਤੀ ਜਾਂਦੀ ਹੈ, ਜ਼ਹਿਰ ਦੇ ਪਿਆਲੇ ਪੀਣੇ ਪੈਂਦੇ ਹਨ। ਬੁੱਝਣੇ ਨੂੰ ਥੋੜਾ ਹੋਰ ਖੋਲੀਏ, ਮਹਾਂਵਾਕ ਹੈ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਮਨ ਸੰਸਾਰੀ ਗਿਆਨ ਨਾਲ ਟਿਕਦਾ ਨਹੀਂ, ਸਗੋਂ ਹੋਰ ਭਟਕਦਾ ਹੈ। ਪੜ੍ਹੇ ਲਿਖੇ ਗਿਆਨਵਾਨ ਕਿੰਨੇ ਲੋਕਾਂ ਦੇ ਕਾਤਲ ਬਣੇ। ਮਾਓ ਸੇਟੁੰਗ, ਹਿਟਲਰ, ਮੁਸੋਲਿਨੀ ਆਦਿ ਕਰੋੜਾਂ ਲੋਕਾਂ ਦਾ ਸੰਘਾਰ ਕਰਕੇ ਗਏ। ਪੜ੍ਹੇ ਲਿਖੇ ਡਾਕਟਰ, ਵਕੀਲ, ਪ੍ਰੋਫੈਸਰ, ਬਿਜ਼ਨਸਮੈਨ ਸਭ ਦੋਹੀਂ ਦੋਹੀਂ ਹੱਥੀਂ ਸਮਾਜ ਨੂੰ ਲੁੱਟਣ ਲੱਗੇ ਹੋਏ ਹਨ। ਕੀ ਗਿਆਨ ਨਾਲ ਮਨ ਬੰਨ ਹੋ ਗਿਆ ਹੈ? ਕਦਾਚਿਤ ਨਹੀਂ। ਇੱਥੇ ਗਿਆਨ ਦਾ ਮਤਲਬ ਵਿਵੇਕ ਗਿਆਨ ਹੈ। ਵਿਵੇਕ ਨਾਲ ਮਨ ਖੜ ਜਾਂਦਾ ਹੈ ਤੇ ਨਾਮ ਨਾਲ ਲਿਵ ਲੱਗ ਜਾਂਦੀ ਹੈ, ਮਨ ਨਿਹਚਲ ਹੋ ਜਾਂਦਾ ਹੈ। ਮੂਰਤ ਅਤੇ ਸੂਰਤ ਦੇਖਣ ਨੂੰ ਇੱਕੋ ਜਿਹੀਆਂ ਹਨ, ਪਰ ਰੱਬੀ ਬੰਦਾ ਮੂਰਤ ਹੁੰਦਾ ਹੈ ਤੇ ਦੁਨਿਆਵੀ ਬੰਦਾ ਸੂਰਤ। ਇਹੀ ਫਰਕ ਦਰਗਾਹ ਤੇ ਦਰਬਾਰ ਵਿੱਚ ਹੈ। ਉਪਰੋਕਤ ਮਿਲਦੇ ਜੁਲਦੇ ਅਰਥਾਂ ਵਾਲੇ ਸ਼ਬਦਾਂ ਨੂੰ ਭੇਦਾ ਭੇਦ ਕਿਹਾ ਜਾਂਦਾ ਹੈ। ਮਿੱਟੀ ਦੀ ਸੁਰਾਹੀ ਤੇ ਮਿੱਟੀ, ਸੋਨੇ ਦਾ ਕੜਾ ਤੇ ਸੋਨਾ ਦੋ ਹੁੰਦੇ ਹੋਏ ਵੀ ਇੱਕ ਹਨ, ਪਰਸਨੈਲਿਟੀ ਦਾ ਅੰਤਰ ਹੈ। ਇਹ ਸ਼ਬਦ ਇੱਕ ਦੂਜੇ ਲਈ ਵਰਤੇ ਜਾਂਦੇ ਹਨ, ਪਰ ਅਰਥ ਬੁੱਝਣ ਨਾਲ ਸਮਝ ਪੈਂਦੇ ਹਨ। ਸ਼ਬਦ ਅਤੇ ਨਾਮ ਵੀ ਭੇਦਾ ਭੇਦ ਹਨ, ਦੋਵੇਂ ਅਲੱਗ-ਅਲੱਗ ਹਨ ਪਰ ਇੱਕ ਵੀ ਹਨ। ਇਸ ਸ਼ਬਦ ਭੇਦਾ ਅਭੇਦ ਤੋਂ ਬਿਨਾਂ ਧਾਰਮਿਕ ਗ੍ਰੰਥਾਂ ਦੇ ਅਰਥਾਂ 'ਚ ਬਹੁਤ ਅਨਰਥ ਹੋ ਜਾਂਦਾ ਹੈ। ਗੀਤਾ ਵਿੱਚ ਸ਼੍ਰੀ ਕ੍ਰਿਸ਼ਨ ਜੀ ਅਰਜਨ ਨੂੰ ਉਪਦੇਸ਼ ਕਰ ਰਹੇ ਹਨ ਕਿ ਤ੍ਰੈ ਗੁਣ ਵਿਸ਼ਿਆ ਬੇਦਾ ਨਿਸਤਰੈ ਗੁਣਿਅੰ ਭਾਵਾ ਰਜਨ। ਨਿਸਤਾਰਾ ਤਾਂ ਗੁਣਿਆਂ ਭਾਵ ਚੌਥੇ ਗੁਣ ਨਾਲ, ਤੁਰੀਆ ਨਾਲ, ਚੌਥੇ ਪਦ ਨਾਲ ਹੋਣਾ ਹੈ, ਹਾਲਾਂਕਿ ਇੱਥੇ ਇਕੱਲਾ ਗੁਣਿਅੰ ਲਿਖਿਆ ਹੈ। ਗੁਰਬਾਣੀ ਦੇ ਅਰਥ ਕੇਵਲ ਵਿਦਿਆ ਨਾਲ ਨਹੀਂ ਆਉਂਦੇ, ਸਗੋਂ ਗੁਹਜ ਵਿਦਿਆ, ਜੋ ਕਿ ਪ੍ਰਭੂ ਦੀ ਸਬਲਾਈਮ ਸ੍ਰੇਸ਼ਟ ਸ਼ਕਤੀ ਹੈ, ਉਸ ਦੁਆਰਾ ਸਮਝੇ ਜਾ ਸਕਦੇ ਹਨ। ਪਰ ਇਹ ਆਪਣੇ ਹੱਥ ਵੱਸ ਨਹੀਂ ਹੈ, ਕੇਵਲ ਗੁਰੂ ਬਖਸ਼ਿਸ਼ ਹੈ। ਗੁਰੂ ਨਵਾਜ਼ਿਸ਼ ਬਿਨਾ ਕੀਤਾ ਯਤਨ ਫਲੀਭੂਤ ਨਹੀਂ ਹੁੰਦਾ। ਜੇ ਪ੍ਰਭੂ ਜਾਂ ਗੁਰੂ ਆਪਣੀ ਯੋਗ ਮਾਇਆ ਵਰਤਾ ਦੇਵੇ ਤਾਂ ਗੂੰਗਾ ਬਹਿਰਾ ਵੀ ਗੀਤਾ ਦੇ ਅਰਥ ਕਰ ਸਕਦਾ ਹੈ, ਪਿੰਗਲਾ ਪਰਬਤ ਤੇ ਚੜ੍ਹ ਸਕਦਾ ਹੈ। ਪਰ ਇਹ ਐਕਸੈਪਸ਼ਨਲ ਹੈ, ਦਸਤੂਰ ਨਹੀਂ ਹੈ। ਇਹ ਐਸੋਟ੍ਰਿਕ ਹੈ, ਐਕਸੋਟ੍ਰਿਕ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।